ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਅੱਜ ਦੀ ਵੀਡੀਓ ਦੇ ਅੰਦਰ ਅਸੀਂ ਉਸ ਖਬਰ ਦੇ ਬਾਰੇ ਜਾਣਾਂਗੇ ਜਿਸ ਨੇ ਪੂਰੇ ਪੰਜਾਬ ਦੇ ਵਿੱਚ ਤਹਿਲਕਾ ਮਚਾ ਕੇ ਰੱਖਿਆ ਹੋਇਆ ਹੈ। ਪ੍ਰਸ਼ਾਸਨ ਦੀ ਲੇਡੀ ਡੀਐਸਪੀ ਨੇ ਪੰਜਾਬੀਆਂ ਨੂੰ ਕੱਢੀਆਂ ਵੈ ਬਹੁਤ ਹੀ ਗੰਦੀਆਂ ਬੁਰੀਆਂ ਗਾਲਾਂ। ਆਖਰ ਕਿਉਂ ਗਾਲਾਂ ਕੱਢੀਆਂ, ਕੀ ਹੈ ਵੀਰੋ ਇਸ ਦਾ ਬੈਕਗ੍ਰਾਉਂਡ, ਕੀ ਹੈ ਪੂਰੀ ਤਫਸੀਲ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਣੇ ਇਸ ਦੇ ਬਾਰੇ ਜਾਣਦੇ ਹਾਂ।
ਸਤਿ ਸ਼੍ਰੀ ਅਕਾਲ, ਮੈਂ ਹਾਂ ਨੀਰਜ ਪਾਲੀ ਤੇ ਤੁਸੀਂ ਵੇਖ ਰਹੇ ਹੋ ਪੰਜਾਬ ਪਾਵਰ ਪਲੇ। ਕੀ ਤੁਸੀਂ ਅੱਜ ਤੋਂ ਪਹਿਲਾਂ ਕਿਸੇ ਮਹਿਲਾ ਡੀਐਸਪੀ ਯਾਨੀ Lady Deputy Superintendent of Police ਨੂੰ ਗਾਲਾਂ ਕੱਢਦੇ ਹੋਏ ਸੁਣਿਆ, ਵੇਖਿਆ? ਮੈਂ ਤਾਂ ਨਹੀਂ ਵੇਖਿਆ ਸੀ। ਅੱਜ ਮੈਂ ਵੇਖਿਆ ਵੀ ਤੇ ਸੁਣਿਆ ਵੀ, ਤੇ ਤੁਸੀਂ ਵੀ ਵੇਖੋ ਤੇ ਸੁਣੋ, ਪੰਜਾਬਣ ਗਾਲੀਬਾਜ਼ ਡੀਐਸਪੀ ਨੂੰ ਭੈਣ ਡੈਸ਼ ਡੈਸ਼ ਕਰਦੀ ਫਿਰਦੀ ਹੈ। ਤਾਂ ਸੁਣੋ।
ਸਾਈਡ ਤੇ ਦਿਮਾਗ ਖਰਾਬ ਕੀਤਾ ਇਹਨਾਂ ਨੇ। ਸਾਈਡ ਤੇ ਦਿਮਾਗ ਖਰਾਬ ਕੀਤਾ ਇਹਨਾਂ ਨੇ। ਸਾਈਡ ਤੇ ਦਿਮਾਗ ਖਰਾਬ ਕੀਤਾ ਇਹਨਾਂ ਨੇ।
ਇੱਕ ਥਾਰ ਵਾਲੀ ਬੀਬੀ ਸੀ ਜਿਸ ਨੇ ਇੱਜ਼ਤ ਮਿੱਟੀ 'ਚ ਮਿਲਾਤੀ, ਇੱਕ ਆ ਬੀਬੀ ਜਿਸ ਨੇ ਵਰਦੀ ਤੇ ਕਾਲਕ ਲਾਤੀ, ਯਾਨੀ ਕਿ ਪੰਜਾਬ ਪੁਲਿਸ ਦੀ ਇੱਜ਼ਤ ਮਿੱਟੀ 'ਚ ਮਿਲੀ। ਤੇ ਹੁਣ ਇਸ ਦੀ ਆ ਭੈਣ ਡੈਸ਼ ਡੈਸ਼ ਵਾਲੀ ਵੀਡੀਓ ਕਿੱਥੇ ਕਿੱਥੇ ਤੇ ਕਦੋਂ ਤੇ ਕਿੰਨੀ ਕਿੰਨੀ ਵਾਇਰਲ ਹੋਊ ਇਹ ਤਾਂ ਪਤਾ ਨਹੀਂ, ਪਰ ਇਸ ਵੀਡੀਓ ਨੇ ਮੈਡਮ ਦੀ ਪਰਵਰਿਸ਼ ਕਿਵੇਂ ਦੀ ਹੋਈ ਆਹ ਜ਼ਰੂਰ ਦੱਸਤਾ ਨਾ।
ਸਾਈਡ ਤੇ ਦਿਮਾਗ ਖਰਾਬ ਕੀਤਾ ਇਹਨਾਂ ਨੇ। ਧੱਕੇ ਮਾਰੇ ਇਹਨਾਂ ਨੇ।
ਕਿਸ ਪੰਜਾਬ ਦੇ ਕੋਨੇ 'ਚ ਪੰਜਾਬ ਦੇ ਮਾਪੇ ਆਪਣੀ ਧੀਆਂ ਨੂੰ ਗਾਲਾਂ ਸਿਖਾਉਂਦੇ ਆ, ਇਸ ਦੀ ਜਿਉਂਦੀ ਜਾਗਦੀ ਮਿਸਾਲ ਅੱਜ ਪੰਜਾਬ ਦੇ ਸਾਹਮਣੇ ਆ ਚੁੱਕੀ ਹੈ। ਜਾਂ ਫਿਰ ਇਹ ਪਰਵਰਿਸ਼ ਦਾ ਨਹੀਂ, ਪੰਜਾਬ ਪੁਲਿਸ ਦੀ ਸੰਗਤ ਸੋਬਤ ਦਾ ਅਸਰ ਹੈ, ਤੇ ਜਾਂ ਫਿਰ ਫਰਜ਼ੀ ਹਾਤਿਆਂ 'ਚ ਬੈਠੇ ਦਾਰੂਬਾਜ਼ਾਂ ਦੀਆਂ ਆਵਾਜ਼ਾਂ ਕਿਤੇ ਕੰਨਾਂ 'ਚ ਪੈ ਗਈਆਂ ਮੈਡਮ ਦੇ।
ਸਾਈਡ ਤੇ ਦਿਮਾਗ ਖਰਾਬ ਕੀਤਾ ਇਹਨਾਂ ਨੇ। ਧੱਕੇ ਮਾਰੇ ਇਹਨਾਂ ਨੇ।
ਮੰਨਿਆ ਪੰਜਾਬ ਪੁਲਿਸ ਦੀਆਂ ਬਦਨਾਮੀ ਦੀਆਂ ਕਹਾਣੀਆਂ ਜੁਗਨੂ ਵੇਲੇ ਤੋਂ ਚੱਲਦੀਆਂ ਆ ਰਹੀਆਂ ਨੇ। ਨਸ਼ੇੜੀ ਕਾਲੀਆਂ ਭੇਡਾਂ ਦੀਆਂ ਨਾਲੀਆਂ 'ਚ ਡਿੱਗੀਆਂ ਤਸਵੀਰਾਂ ਪੰਜਾਬ ਦੇ ਮੱਥੇ ਤੇ ਦਾਗ ਲਾ ਚੁੱਕੀਆਂ ਨੇ। ਮੰਗਤਿਆਂ ਵਾਂਗ ਨਾਕਿਆਂ ਤੇ ਪੈਸੇ ਚੁਗਦੇ, ਬੋਝੇ 'ਚ ਪਾਉਂਦੇ ਨੋਟ ਦੁਨੀਆ ਵੇਖ ਚੁੱਕੀ ਹੈ, ਪਰ ਬਦਨਾਮ ਹੋ ਚੁੱਕੀ ਪੰਜਾਬ ਪੁਲਿਸ ਤੇ ਇਸ ਗਾਲੀਬਾਜ਼ ਡੀਐਸਪੀ ਨੇ ਭੈਣ ਡੈਸ਼ ਡੈਸ਼ ਕਹਿ ਕੇ ਗਾਲਾਂ ਵਾਲਾ ਜੋ ਪੰਜਾਹ ਕਿਲੋ ਦਾ ਵੱਟਾ ਰੱਖ ਕੇ ਬਦਨਾਮੀ ਦਾ ਹੋਰ ਭਾਰ ਵਧਾਇਆ, ਉਸ ਦਾ ਭਾਰ ਹੁਣ ਇਸ ਨੂੰ ਮਿਲੀ ਸਜ਼ਾ ਤੋਂ ਬਾਅਦ ਹੀ ਘਟਣਾ।
ਸਾਈਡ ਤੇ ਦਿਮਾਗ ਖਰਾਬ ਕੀਤਾ ਇਹਨਾਂ ਨੇ। ਧੱਕੇ ਮਾਰੇ ਇਹਨਾਂ ਨੇ।
ਡੀਐਸਪੀ ਦੀ ਪੜ੍ਹਾਈ ਪੜ੍ਹ ਕੇ ਭੈਣਾਂ ਦੀਆਂ ਗਾਲਾਂ, ਕੰਜਰ ਵਰਗੇ ਸ਼ਬਦ ਐਵੇਂ ਨਹੀਂ ਆਉਂਦੇ, ਇਸ ਦੇ ਪਿੱਛੇ ਜੈਕ ਚਾਹੀਦਾ, ਜੈਕ। ਉਹ ਸਿੱਧੂ ਮੂਸੇ ਵਾਲੇ ਦਾ ਗਾਣਾ ਹੈ ਨਾ, ਸਾਡਾ ਚੱਲਦਾ ਹੈ ਧੱਕਾ ਅਸੀਂ ਤਾਂ ਕਰਦੇ। ਸੋ ਗਾਲੀਬਾਜ਼ ਡੀਐਸਪੀ ਮੈਡਮ ਨੂੰ ਵੀ ਪਤਾ ਪੰਜਾਬ ਪੁਲਿਸ ਦਾ ਧੱਕਾ, ਉਹ ਸੌਰੀ ਅਮਲਾ ਸਾਡੇ ਨਾਲ ਚੱਲਦਾ, ਐਸਐਚਓ, ਐਸਆਈ, ਏਐਸਆਈ, ਹੌਲਦਾਰ ਦੀ ਫੌਜ ਚੱਲਦੀ, ਇਲਾਕੇ ਦੀ ਚੌਧਰਾਨੀ ਆ। ਸੋ ਭੈਣ ਡੈਸ਼ ਡੈਸ਼ ਮੂੰਹੋਂ ਫੁੱਟ ਗਿਆ ਤਾਂ ਕੀ ਹੋ ਜੂ, ਸਬੂਤ ਤੁਹਾਡੇ ਸਾਹਮਣੇ ਆ, ਵੇਖੋ।
ਦੇਖਿਆ, ਦਿਮਾਗ ਖਰਾਬ ਕੀਤਾ ਤੁਸੀਂ। ਇੱਕ ਲੇਡੀ ਅਫਸਰ ਦੀ ਤੁਸੀਂ ਇੱਜ਼ਤ ਨਹੀਂ ਮੈਮ, ਅਸੀਂ ਤਾਂ ਥੋੜੀ ਗੱਲ ਕਰਨ ਵਾਸਤੇ ਰੋਕਿਆ। ਚਲੋ ਮੈਡਮ, ਅੰਦਰ ਚਲੋ, ਅੰਦਰ ਕੋਈ ਆਪਾਂ ਗੱਲ ਪਲੀਜ਼ ਅੰਦਰ ਗੱਲ ਕਰਦੇ ਆਪਾਂ।
ਨਹੀਂ ਕਰਨੀ ਮੈਂ, ਜਿੱਥੇ ਮਰਜ਼ੀ ਚਲੇ ਜਾ, ਮੈਂ ਕੋਈ ਗੱਲ ਨਹੀਂ ਕਰਨੀ। ਨੋ ਧੱਕੇ ਮਾਰੇ ਇਹਨਾਂ ਨੇ ਮੈਨੂੰ।
ਜ਼ਾਹਿਰ ਹੈ ਪੁਲਿਸ ਟ੍ਰੇਨਿੰਗ ਦੇ ਦੌਰਾਨ ਅਜਿਹੀਆਂ ਗਾਲਾਂ ਨਹੀਂ ਸਿਖਾਈਆਂ ਜਾਂਦੀਆਂ ਤੇ ਮਾਪੇ ਤਾਂ ਕਦੇ ਵੀ ਨਹੀਂ ਚਾਹਣਗੇ ਕਿ ਸਾਡੀ ਕੁੜੀ ਭੈਣ ਡੈਸ਼ ਡੈਸ਼ ਕਰੇ। ਵੀਰ ਤਾਂ ਕਦੇ ਸੋਚ ਹੀ ਨਹੀਂ ਸਕਦੇ ਇਸ ਡੈਸ਼ ਡੈਸ਼ ਬਾਰੇ। ਪਰ ਮੈਡਮ ਨੇ ਦੱਸਤਾ ਕਿ ਮੈਂ ਡੀਐਸਪੀ ਹਾਂ, ਗਾਲੀਬਾਜ਼ ਡੀਐਸਪੀ, ਤਾਈਓ ਕਰਦੀ ਹਾਂ ਮੈਂ ਭੈਣ ਡੈਸ਼ ਡੈਸ਼।
ਦਿਮਾਗ ਖਰਾਬ ਕੀਤਾ ਇਹਨਾਂ ਨੇ। ਧੱਕੇ ਮਾਰੇ ਇਹਨਾਂ ਨੇ ਮੈਨੂੰ।
ਦਰਅਸਲ ਮੈਡਮ ਪਹਿਲਾਂ ਹੀ ਸੋਚ ਕੇ ਆਈ ਸੀ ਕਿ ਵਰਦੀ ਨੂੰ ਹੱਥ ਪੈ ਸਕਦਾ ਹੈ। ਇਸ ਖਿੱਚਤਾਨ 'ਚ ਮੈਡਮ ਆਪ ਕਹਿੰਦੇ ਹੋਏ ਸੁਣਾਈ ਦਿੱਤਾ, ਜੋ ਨਾ ਤਾਂ ਗੋਦੀ ਮੀਡੀਆ ਨੇ ਵਿਖਾਉਣਾ ਤੇ ਨਾ ਹੀ ਤੁਹਾਨੂੰ ਸੁਣਾਉਣਾ। ਸੋ ਜੇਕਰ ਇਸ ਗਾਲੀਬਾਜ਼ ਡੀਐਸਪੀ ਨੂੰ ਪਤਾ ਸੀ ਕਿ ਵਰਦੀ ਤੇ ਹੱਥ ਪੈ ਸਕਦਾ ਤਾਂ ਗਾਲੀਬਾਜ਼ ਡੀਐਸਪੀ ਪੁਲਿਸ ਵਾਲਿਆਂ ਦੀ ਗਿਣਤੀ 'ਚ ਵਾਧਾ ਕਰ ਸਕਦੀ ਸੀ। ਸਾਰੇ ਪੁਲਿਸੀਏ ਥੋੜਾ ਮੰਤਰੀਆਂ ਸੰਤਰੀਆਂ ਦੀਆਂ ਡਿਊਟੀਆਂ ਬਜਾਉਣ ਤੇ ਲੱਗੇ ਹੋਏ ਨੇ। ਸੌ ਦੋ ਸੌ ਤਾਂ ਇੱਥੇ ਇਸ ਇਲਾਕੇ ਦੇ ਵਿੱਚ ਆ ਹੀ ਸਕਦੇ ਸਨ, ਤੇ ਜੇਕਰ ਨਹੀਂ ਤਾਂ ਕਿਸਾਨ ਤਾਂ ਪਹਿਲਾਂ ਹੀ ਕਹਿ ਰਹੇ ਸਨ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਘਿਰਾਓ ਕਰਨ ਆਏ ਹਾਂ, ਤਾਂ ਫਿਰ ਇਹ ਗਾਲੀਬਾਜ਼ ਡੀਐਸਪੀ ਕਿਰਨ ਬੇਦੀ ਬਣਨ ਕਿਉਂ ਆ ਗਈ? ਲੋਕਤੰਤਰ 'ਚ ਹਰ ਕਿਸੇ ਨੂੰ ਸ਼ਾਂਤਮਈ ਢੰਗ ਦੇ ਨਾਲ ਵਿਰੋਧ ਕਰਨ ਦਾ ਅਧਿਕਾਰ ਦਿੱਤਾ ਹੈ। ਖੈਰ ਸੁਣੋ ਕਿਸਾਨਾਂ ਦੀ ਅਨਾਉਂਸਮੈਂਟ।
ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ, ਇਸ ਤਰ੍ਹਾਂ ਦਾ ਮਾਹੌਲ ਨਾ ਕਰੋ, ਬਹਿ ਜਾਓ। ਉਹ ਕਿਸੇ ਦਾ ਨੁਕਸਾਨ ਹੋ ਜਾਊਗਾ। ਇਹ ਦਸ ਮੁਲਾਜ਼ਮ ਨੇ ਪੁਲਿਸ ਵਾਲੇ, ਇਹਨਾਂ ਦਾ ਨੁਕਸਾਨ ਹੋ ਜੂ। ਗੁੰਡਾਗਰਦੀ ਕਰਾ ਰਹੀ ਹੈ ਮੈਡਮ ਡੀਐਸਪੀ, ਜਿਹੜੀ ਘਿਰਾਓ ਹੋਣ ਦੇ ਬਾਵਜੂਦ ਕਿਸਾਨਾਂ ਨਾਲ ਆ ਕੇ ਖਹਿ ਰਹੀ ਹੈ ਤੇ ਇਹਦੇ ਮੁਲਾਜ਼ਮ ਗੁੰਡਾਗਰਦੀ ਕਰ ਰਹੇ ਨੇ। ਇਹ ਤੁਹਾਡੇ ਧਰਨੇ ਨੂੰ ਜਾਣ ਕੇ ਬਖਲਾਹਟ ਦੇ ਵਿੱਚ ਲਿਆਉਣਾ ਚਾਹੁੰਦੇ ਆ। ਇਹ ਗੁੰਡਾਗਰਦੀ ਕਰਵਾ ਰਹੀ ਹੈ ਮੈਡਮ ਜਿਹੜੀ ਡੀਐਸਪੀ ਹੈ। ਜਦੋਂ ਇਹਦੇ ਘਿਰਾਓ ਦਾ ਐਲਾਨ ਹੋ ਚੁੱਕਿਆ ਹੈ, ਇਹਦੇ ਘਿਰਾਓ ਦਾ ਐਲਾਨ ਹੋ ਚੁੱਕਿਆ ਹੈ, ਇਹ ਬਾਹਰ ਕਿਉਂ ਆ ਰਹੀ ਹੈ? ਸ਼ਾਂਤਮਈ ਕਿਸਾਨਾਂ ਨੂੰ ਧਰਨਾ ਦਿੰਦਿਆਂ ਦੇ ਉੱਤੇ ਟੈਂਟ ਦੇ ਵਿੱਚ ਗੱਡੀ ਵਾੜ ਕੇ ਕਿਸਾਨਾਂ ਤੇ ਟਰੈਕਟਰ ਚੜਾਉਣ ਦੇ ਯਤਨ ਕੀਤੇ ਜਾ ਰਹੇ ਨੇ।
ਜੋ ਵੀਡੀਓ ਸਾਡੇ ਹੱਥ ਲੱਗੀ ਹੈ ਉਸ 'ਚ ਕਿਤੇ ਵੀ ਕਿਸਾਨਾਂ ਨੇ ਇਸ ਗਾਲੀਬਾਜ਼ ਡੀਐਸਪੀ ਦਾ ਨਾ ਜੂੜਾ ਪੁੱਟਿਆ ਨਾ ਕੱਪੜੇ ਫਾੜੇ। ਪੱਤਰਕਾਰ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ, ਉਹਨਾਂ ਨੇ ਕਿਹਾ ਕਿ ਅਜਿਹੀ ਕੋਈ ਵੀ ਘਟਨਾ ਉਹਨਾਂ ਦੇ ਵੱਲੋਂ ਜਾਂ ਉਹਨਾਂ ਦੇ ਕੈਮਰਾਮੈਨ ਦੇ ਵੱਲੋਂ ਰਿਕਾਰਡ ਨਹੀਂ ਕੀਤੀ ਗਈ। ਪਰ ਧਿਆਨ ਦੇਣ ਵਾਲੀ ਇੱਕ ਖਾਸ ਗੱਲ ਹੈ, ਬੇਸ਼ੱਕ ਧੀ ਧਿਆਣੀ ਗਾਲੀਬਾਜ਼ ਆ, ਭੈਣ ਡੈਸ਼ ਡੈਸ਼ ਕਰਦੀ ਫਿਰਦੀ ਆ, ਪਤਾ ਲੱਗ ਗਿਆ, ਜਨਤਕ ਹੋ ਗਿਆ ਸਭ ਕੁਝ, ਪਰ ਸਿਆਣੇ ਬਿਆਣੇ ਕਿਸਾਨਾਂ ਨੂੰ ਤਾਂ ਚਾਹੀਦਾ ਸੀ ਕਿ ਅਜਿਹੀ ਮੰਦਭਾਗੀ ਘਟਨਾ ਤੱਕ ਨੌਬਤ ਨਾ ਪੁੱਜਣ ਦਿੰਦੇ। ਘਰਾਂ 'ਚ ਬੈਠੀਆਂ ਧੀਆਂ ਵਾਂਗ ਇਸ ਦਾ ਵੀ ਖਿਆਲ ਰੱਖ ਲੈਂਦੇ। ਠੀਕ ਆ, ਇਹ ਕਿਰਨ ਬੇਦੀ ਬਣਨ ਆ ਗਈ ਜੋ ਕਿ ਇਸ ਦੀ ਇੱਕ ਡਿਊਟੀ ਦਾ ਹਿੱਸਾ ਵੀ ਸੀ, ਪਰ ਪੰਜਾਬੀ ਤੇ ਪੰਜਾਬੀਆਂ ਦੇ ਪ੍ਰਤੀ ਇੱਕ ਆਮ ਇਨਸਾਨ ਤੇ ਖਾਸ ਕਰ ਇੱਕ ਪੰਜਾਬੀ ਦੀ ਡਿਊਟੀ ਧੀਆਂ ਦੀ ਰਾਖੀ ਕਰਨਾ ਨਹੀਂ ਸੀ? ਸੋਚ ਸਮਝ ਕੇ ਕਮੈਂਟ ਜ਼ਰੂਰ ਕਰਨਾ, ਹੋ ਸਕੇ ਤਾਂ ਸ਼ੇਅਰ ਕਰਨਾ। ਧੰਨਵਾਦ। ਬਾਕੀ ਸੁਣਿਆ ਇਸ ਭੈਣ ਨੇ ਡੈਸ਼ ਡੈਸ਼ ਕਹਿਣ ਵਾਲੀ ਦਾ ਕਿਸਾਨਾਂ ਦੇ ਨਾਲ ਸਮਝੌਤਾ ਹੋ ਚੁੱਕਾ ਹੈ, ਮਸਲਾ ਸੁਲਝ ਚੁੱਕਾ ਹੈ, ਪਰ ਪੰਜਾਬ ਪੁਲਿਸ ਤੇ ਇਹ ਭੈਣ ਡੈਸ਼ ਡੈਸ਼ ਵਾਲਾ ਬਦਨਾਮੀ ਵਾਲਾ ਵੱਟਾ ਵਾਲਾ ਹੀ ਭਾਰੀ ਪੈ ਗਿਆ ਹੈ।
ਧੰਨਵਾਦ।
ਮੈਂ ਇਹਨਾਂ ਨਾਲ ਗੱਲ ਕਰਨ ਆਈ ਸੀ, ਤੁਸੀਂ ਮੇਰੇ ਭਰਾਵਾਂ ਵਰਗੇ ਹੋ, ਸਾਈਡ ਤੇ ਹੋ ਜਾਓ, ਮੇਰੀ ਗੱਡੀ ਲੰਘ ਲੈਣ ਦਿਓ। ਤੁਸੀਂ ਕੰਮ ਕੋਈ ਗ- ਰਸਤਾ ਨਹੀਂ ਹੈਗਾ, ਸਾਰਾ ਰਸਤੇ ਇਹਨਾਂ ਨੇ ਬਲੌਕ ਕੀਤੇ ਹੋਏ ਆ ਵੀ ਮੇਰੀ ਗੱਡੀ ਲੰਘ ਲੈਣ ਦਿਓ, ਮੈਂ ਕੋਈ ਜ਼ਰੂਰੀ ਕੰਮ ਤੇ ਜਾਣਾ। ਗੱਡੀ ਦੇ ਅੱਗੇ ਲੰਮੇ ਪੈ ਗਏ ਆ, ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ।
ਮੈਡਮ, ਕਿਸਾਨ ਕਹਿੰਦੇ ਨੇ ਵੀ ਅਸੀਂ ਕਿਹਾ ਸੀ ਵੀ ਤੁਸੀਂ ਬਾ- ਬਾਹਰ ਨਹੀਂ ਜਾ ਸਕਦੇ ਜਦ ਤੱਕ ਸਾਨੂੰ ਕਨਫਰਮ ਨਾ ਮਿਲੇ।
ਮੈਂ ਇਹਨਾਂ ਨੂੰ ਕਿਹਾ ਸੀ ਵੀ ਮੇਰਾ ਜ਼ਰੂਰੀ ਕੰਮ ਆ, ਮੈਨੂੰ ਗੱਡੀ ਨੂੰ ਜਾ ਲੈਣ ਦਿਓ ਬਾਹਰ। ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ।
ਕਾਰਵਾਈ ਕਰ ਕੀਤੀ ਜਾ ਰਹੀ ਹੈ ਮੈਡਮ ਕੋਈ?
ਸਾਰਿਆਂ ਤੇ ਹੋਊਗੀ ਜੀ ਕਾਰਵਾਈ।
ਅਸੀਂ ਜੀ ਦੇਖੋ ਇੱਥੇ ਸ਼ਾਂਤਮਈ ਤਰੀਕੇ ਦੇ ਨਾਲ, ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਇਨਸਾਫ ਵਾਸਤੇ, ਜਿਹੜੇ ਪੰਕਜ ਪੱਪੂ ਦੇ ਪਰਚਾ ਹੋਇਆ ਉਹਦੀ ਗ੍ਰਿਫਤਾਰੀ ਵਾਸਤੇ ਬਹੁਤ ਹੀ ਸ਼ਾਂਤ ਤਰੀਕੇ ਨਾਲ ਬੈਠੇ ਆ। ਅਸੀਂ ਹੱਥ ਬੰਨ੍ਹ ਕੇ ਅਸੀਂ ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ, ਪਰ ਮੈਡਮ ਦਾ ਰਵੱਈਆ ਦੇਖ ਲਓ ਤੁਸੀਂ, ਗੱਡੀ 'ਚ ਕਿਸਾਨਾਂ ਤੇ ਚਾੜ੍ਹੀ ਆ। ਆਹ ਕਿਸਾਨਾਂ ਦਾ ਹਾਲ ਦੇਖ ਲਓ, ਕੱਪੜੇ ਪਾੜ ਤੇ ਪੱਗਾਂ ਲਾਹਤੀਆਂ, ਜਾਣੀ ਬਾਲ ਬਾਲ ਪੱਟਿਆ ਬਾਈ। ਹੱਦ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ ਡੀਐਸਪੀ ਮੈਡਮ ਮਨਪ੍ਰੀਤ ਬਿਲਕੁਲ ਨਹੀਂ ਜੀ, ਉਹ ਬਿਲਕੁਲ ਝੂਠ ਬੋਲਦੀ ਆ, ਔਨ ਰਿਕਾਰਡ ਪਤਾ ਲੱਗ ਜੂਗਾ।
ਉਹ ਕਹਿੰਦੇ ਮੇਰੀ ਵਰਦੀ ਨੂੰ ਹੱਥ ਪਾਇਆ।
ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ। ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ ਵਾਸਤੇ ਮੈਡਮ ਡੀਐਸਪੀ ਦੇ ਦਫ਼ਤਰ ਆ ਕੇ ਬੈਠੇ ਆ, ਪਰ ਅੱਜ ਜਿਹੜਾ ਆਹ ਰਵੱਈਆ ਬਾਈ, ਅਬਦਾਲੀ ਨਾਲੋਂ ਭੈੜਾ ਰਵੱਈਆ ਅੱਜ ਮੈਡਮ ਦਾ।
ਉਹ ਕਹਿੰਦੇ ਵੀ ਪਹਿਲਾਂ ਕਿਹਾ ਸੀ ਵੀ ਜਦੋਂ ਰੋਸ ਪ੍ਰਦਰਸ਼ਨ ਕਰ ਵੀ ਸਾਡੀ ਗੱਡੀ।
ਬਿਲਕੁਲ ਨਹੀਂ ਜੀ, ਅਸੀਂ ਸਟੇਜ ਤੋਂ ਐਲਾਨ ਕਰਤਾ ਵੀ ਅਸੀਂ ਮੈਡਮ ਨੂੰ ਜਾਣ ਨਹੀਂ ਦਿੰਦੇ। ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਪ੍ਰਤੀ ਅਸੀਂ ਗੱਲਬਾਤ ਕਰਨੀ ਆ, ਪਰ ਮੈਡਮ ਦਾ ਰਵੱਈਆ ਇੰਨਾ ਨ- ਇੰਨਾ ਨਿਰਦਈ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ, ਕਿਉਂਕਿ ਕੋਈ ਪੁਲਿਸ ਮੁਲਾਜ਼ਮ ਬਾਈ ਐਦਾਂ ਨਹੀਂ ਕਰਦਾ ਹੁੰਦਾ। ਜਾਣੀ ਗੱਲ ਤੋਂ ਪ੍ਰਸ਼ਾਸਨ ਭੱਜ ਰਿਹਾ, ਇੱਥੋਂ ਪਤਾ ਲੱਗਦਾ ਸਾਨੂੰ ਪੰਕਜ ਪੱਪੂ ਦੇ ਨਾਲ ਇਹਨਾਂ ਦੀ ਬਾਈ ਹਿੱਸੇਦਾਰੀ ਆ, ਹਿੱਸੇਦਾਰੀ।
ਹੁਣ ਗੱਡੀ ਤਾਂ ਨਿਕਲਣ ਦਿੰਦੇ ਤੁਸੀਂ?
ਬਾਈ ਬਿਲਕੁਲ, ਸਾਡੀਆਂ ਜਾਨਾਂ ਜਾ ਸਕਦੀਆਂ ਨੇ, ਸਾਡੀਆਂ ਗਰਦਨਾਂ ਵੱਢੀਆਂ ਜਾ ਸਕਦੀਆਂ ਨੇ, ਸਾਡੇ ਤੇ ਮਨ ਚਾਹੇ ਇਹ ਪਰਚੇ ਦਰਜ ਕਰ ਸਕਦੇ ਆ, ਪਰ ਅਸੀਂ ਮੈਡਮ ਨੂੰ ਨਹੀਂ ਜਾਣ ਦਿੰਦੇ। ਅਸੀਂ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਚਾਹੁੰਦੇ ਆ ਬਾਈ। ਉਸ ਪ੍ਰਦਰਸ਼ਨ ਨੂੰ ਹਿੰਸਕ ਭੜਕਾਊ ਬਾਈ ਮੈਡਮ ਨੇ ਆ ਕੇ ਉੱਤੇ ਗੱਡੀ ਚਾੜ੍ਹੀ ਆ, ਤੁਹਾਨੂੰ ਪਤਾ ਲੱਗਿਆ, ਦੇਖਿਆ ਤੁਸੀਂ, ਕਵਰੇਜ ਕੀਤਾ। ਸੋ ਅੱਜ ਦਾ ਜਿਹੜਾ ਅਤਿਆਚਾਰ ਆ ਬਾਈ, ਇਹ ਜੱਗ ਜ਼ਾਹਰ ਆ, ਜਾਣੀ ਪਤਾ ਲੱਗ ਗਿਆ ਵੀ ਜਿਹੜੀ ਇੱਥੇ ਦਾ ਦੇਮਾਨ ਆ, ਇੱਥੇ ਦਾ ਪ੍ਰਸ਼ਾਸਨ ਆ, ਉਹ ਚ- ਉਹ ਦ- ਇਹ ਪੰ- ਪੰਕਜ ਪੱਪੂ ਨੂੰ ਬਚਾ ਰਿਹਾ ਬਾਈ, ਪੰਕਜ ਪੱਪੂ ਨੂੰ ਬਚਾ ਰਿਹਾ।
ਗੱਡੀ ਰੋਕਣਾ ਕਿੰਨਾ ਕੁ ਵਾਜਬ ਸਮਝਦੇ ਹੋ ਜਿਹੜੀ ਗੱਡੀ?
ਬਾਈ ਜੀ, ਗੱਡੀ ਅਸੀਂ ਹੱਥ ਬੰਨ੍ਹ ਕੇ ਬੇਨਤੀ ਕੀਤੀ ਸੀ ਵੀ ਸਾਡੀ ਗੱਲ ਸੁਣ ਕੇ ਜਾਇਓ, ਕਿਉਂਕਿ ਹਜ਼ਾਰਾਂ ਲੋਕ ਨੇ ਜਿਹੜੇ ਉਰੇ ਬੈਠੇ ਆ, ਕਿਉਂਕਿ ਬਾਈ ਇਹਨਾਂ ਨੂੰ ਛੱਡ ਕੇ ਮੈਡਮ ਇੱਥੋਂ ਭੱਜ ਰਹੀ ਆ। ਅਸੀਂ ਇਹੀ ਬੇਨਤੀ ਕਰਦੇ ਤੇ ਵੀ ਇਹਨਾਂ ਲੋਕਾਂ ਦੀਆਂ ਗੱਲਾਂ ਬਾਤਾਂ ਸੁਣੋ ਤੁਸੀਂ, ਸੁਣ ਕੇ ਇਹਨਾਂ ਦਾ ਮਸਲਾ ਹੱਲ ਕਰੋ।
ਬਾਈ ਪੱਗ ਸਿੰਪਲ ਵਰਦੀ ਚ ਆ, ਉਰੇ ਸਫਾਰੀ ਸੂਟ ਪਾਇਆ ਹੋਇਆ ਬਾਈ ਦੇ ਉਹਦੇ, ਪਤਾ ਨਹੀਂ ਉਹ ਪੁਲਿਸ ਵਾਲਾ ਕੌਣ ਆ ਬਾਈ, ਖਿੱਚ ਕੇ ਧੂ ਕੇ ਪੱਗ ਲਾਹੀ ਆ, ਲੱਫੜ ਮਾਰੇ ਨੇ, ਕੇਸਾਂ ਤੋਂ ਖਿੱਚਿਆ। ਆਹ ਦੇਖ ਲਓ, ਆਹ ਕੱਪੜੇ ਪਾੜੇ ਗਏ ਨੇ ਬਾਈ, ਆਹ ਜਿਹੜੀਆਂ ਕੂਹਣੀਆਂ ਨੇ ਉਹ ਫ੍ਰੈਕਚਰ ਕਰੀਆਂ ਨੇ ਇਹਨੇ।
ਲੱਤਾਂ ਮਾਰ ਮਾਰ। ਉਰੇ ਪਿਆਂ ਦੇ ਅਸੀਂ ਗੱਡੀ ਦੇ ਮੂਹਰੇ ਪਏ ਸੀ, ਅਸੀਂ ਤਾਂ ਮੈਡਮ ਲਵੇ ਗਏ ਵੀ ਨਹੀਂ, ਹੱਥ ਵੀ ਨਹੀਂ ਲਿਆ, ਗੱਡੀ ਦੇ ਮੂਹਰੇ ਪਏ ਸੀ।
ਮੇਰੇ ਤੇ ਹਮਲਾ ਕੀਤਾ।
ਬਾਈ, ਉਹ ਦੇਖ ਸਕਦੇ ਹੋ ਤੁਸੀਂ, ਲਾਈਵ ਚੱਲਦਾ ਉਹ ਕਿਸੇ
ਮੈਡਮ ਗੱਡੀ ਦੇ ਵਿੱਚ ਬੈਠੇ ਤੇ ਜੀ, ਮੈਡਮ ਤੇ
ਅਸੀਂ ਤਾਂ ਅਸੀਂ ਤਾਂ ਗੱਡੀ ਅਸੀਂ ਤਾਂ ਗੱਡੀ ਰੋਕ ਰਹੇ ਤੇ ਭਰਾ ਜੀ, ਅਸੀਂ ਹਮਲਾ ਕ- ਕਰਨ ਵਾਲੇ ਆਂ ਯਾਰ? ਅਸੀਂ ਪੱਪੂ ਪੰਕਜ ਦੇ ਨਾਲ ਹਮਲਾ ਕਰ ਦਈਏ ਜੇ ਚੋਰ ਨੂੰ ਪਨਾਹ ਦੇਣ ਵਾਲੇ।
ਹੁਣ ਤੁਹਾਡਾ ਕੀ ਐਕਸ਼ਨ ਅਗਲਾ ਜੀ?
ਬਾਈ, ਐਕਸ਼ਨ ਜਿਵੇਂ ਵੀ ਕਿਸਾਨ ਮਜ਼ਦੂਰ ਮੋਰਚਿਆਂ ਜਥੇਬੰਦੀਆਂ ਕਹਿਣਗੇ। ਇਹਨਾਂ ਦੇ ਹੱਥ ਜੇਬਾਂ ਦੇ ਵਿੱਚ ਰਿਵਾਲਵਰ ਨੇ, ਗੋਲੀਆਂ ਮਾਰਨ ਸਾਡੇ ਯਾਰ, ਸਾਨੂੰ ਮਾਰ ਦੇਣ। ਇਹ ਜਿਹੜੇ ਚੋਰ ਨੇ ਇਹਨਾਂ ਦੇ ਇੱਕ ਨਹੀਂ ਚੱਲਦੇ ਰਹਿਣਗੇ, ਇਹਨਾਂ ਨੂੰ ਕਮਾਈਆਂ ਦਿੰਦੇ ਰਹਿਣਗੇ ਸਰਕਾਰਾਂ ਨੂੰ।
ਵੀਰੋ, ਬਹੁਤ ਬੁਰੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਮੇਰਾ ਖੁਦ ਪੁਲਿਸ ਦੇ ਨਾਲ ਤਾਲੁਕ ਹੈ। ਮੈਂ ਟ੍ਰੈਫਿਕ ਪੁਲਿਸ ਦੇ ਅੰਦਰ as a sub inspector job ਦਿੰਦਾ ਮੈਂ, ਤੇ ਮੈਨੂੰ ਪਤਾ ਹੈ ਕਿ ਵੀਰੋ, ਪੁਲਿਸ ਦਾ ਕੰਮ ਹੈ ਸਰਵਿਸ, ਲੋਕਾਂ ਦੀ ਸੇਵਾ ਕਰਨਾ, ਲੋਕਾਂ ਦੀ ਮਦਦ ਕਰਨਾ, ਲੋਕਾਂ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਨਾ ਤੇ ਲੋਕਾਂ ਨੂੰ ਤਹੱਫ਼ੁਜ਼ ਫਰਾਹਮ ਕਰਨਾ। ਤੇ ਜਦੋਂ ਪੁਲਿਸ ਹੀ ਗੁੰਡਿਆਂ ਵਾਲੀ ਜ਼ੁਬਾਨ ਬੋਲੇਗੀ, ਜਦੋਂ ਪੁਲਿਸ ਹੀ ਗੁੰਡਿਆਂ ਵਾਲੇ ਕੰਮ ਕਰੇਗੀ, ਜਦੋਂ ਪੁਲਿਸ ਹੀ ਭੱਤਾ ਮਾਫੀਆ, ਡਰੱਗ ਸੇਲ ਕਰੇਗੀ, ਗਾਲਾਂ ਕੱਢੇਗੀ, ਗੁੰਡਾਗਰਦੀ ਕਰੇਗੀ, ਤੇ ਫਿਰ ਆਵਾਮ ਦੀ ਦਾਦਰਸੀ ਕੌਣ ਕਰੇਗਾ? ਪੁਲਿਸ ਅਸਲ ਦੇ ਵਿੱਚ ਅਵਾਮੀ ਟੈਕਸ ਤੋਂ ਤਨਖਾਹ ਮਿਲਦੀ ਹੈ ਤੇ ਆਵਾਮ ਦੇ ਨੁਮਾਇੰਦੇ ਹੁੰਦੇ ਆ। ਪੁਲਿਸ ਬਦਜ਼ਬਾਨੀ ਨਹੀਂ ਕਰ ਸਕਦੀ। ਇਹ ਜਿਹੜੀ ਪ੍ਰਸ਼ਾਸਨ ਦੀ ਡੀਐਸਪੀ ਇੰਨੀਆਂ ਬੁਰੀਆਂ ਗਾਲਾਂ ਕੱਢ ਰਹੀ ਹੈ, ਇਸ ਤਰ੍ਹਾਂ ਮਿਸਬਿਹੇਵ ਕਰ ਰਹੀ ਹੈ, ਲੜਾਈ ਕਰ ਰਹੀ ਹੈ, ਪਹਿਲੀ ਗੱਲ ਤੇ ਇਹ ਸ਼ੋਅ ਕਰ ਰਹੀ ਹੈ ਕਿ ਇਸ ਦੀ ਤਰਬੀਅਤ ਕਿਸ ਤਰ੍ਹਾਂ ਦੀ ਹੋਈ ਹੈ, ਕਿਸ ਬੈਕਗ੍ਰਾਉਂਡ ਨੂੰ ਇਸ ਦਾ ਤਾਲੁਕ ਹੈ। ਤੇ ਦੂਸਰਾ ਵੀਰੋ, ਇਸ ਲੇਡੀਜ਼ ਪੁਲਿਸ ਅਫੀਸਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋ ਸਕਦੀ ਹੈ। ਇਸ ਦੇ ਖਿਲਾਫ ਐਪਲੀਕੇਸ਼ਨ ਦੇਣੀ ਚਾਹੀਦੀ ਹੈ ਐਸਐਸਪੀ ਨੂੰ, ਡੀਆਈਜੀ ਨੂੰ, ਮੁਤਲਕਾ ਸੀਐਮ ਭਗਵੰਤ ਮਾਨ ਹੈ, ਉਹਨਾਂ ਦੇ ਜ਼ਰੂਰ ਕੋਈ ਕੰਪਲੇਂਟ ਸੈੱਲ ਹੋਏਗਾ ਤੇ ਉਸ ਨੂੰ ਇਹਦੀ ਦਰਖਾਸਤ ਦੇਣੀ ਚਾਹੀਦੀ, ਕੰਪਲੇਂਟ ਕਰਨੀ ਚਾਹੀਦੀ ਹੈ ਕਿ ਇਹਨੇ ਜਿਹੜਾ ਮਿਸਬਿਹੇਵ ਕੀਤਾ ਹੋਇਆ, ਇਹ ਕਿਸ ਰੂਲ ਦੇ ਮੁਤਾਬਕ ਕੀਤਾ ਹੋਇਆ। ਲੇਡੀ ਡੀਐਸਪੀ ਜਾਂ ਕੋਈ ਵੀ ਪੁਲਿਸ ਦਾ ਅਧਿਕਾਰੀ ਵੀਰੋ, ਉਹ ਇਹ ਕੰਮ ਨਹੀਂ ਕਰ ਸਕਦਾ। ਪੁਲਿਸ ਦੇ ਅੰਦਰ ਇਹੋ ਜਿਹੀਆਂ ਕਾਲੀਆਂ ਭੇੜੀਆਂ ਭੇੜਾਂ ਹਰ ਜਗ੍ਹਾ ਤੇ ਮੌਜੂਦ ਹੁੰਦੀਆਂ ਵਾ। ਪਹਿਲੇ ਵੀਰੋ, ਜਿਸ ਤਰ੍ਹਾਂ ਕਿ ਪਹਿਲੇ ਇੱਕ ਲੇਡੀ ਕਾਂਸਟੇਬਲ ਸਾਹਮਣੇ ਆਈ ਸੀ ਜਿਹੜੀ ਕਿ ਨਸ਼ਾ ਵੇਚਦੀ ਹੋਈ ਫੜੀ ਗਈ, ਕਾਲੀ ਥਾਰ ਵਾਲੀ, ਤੇ ਹੁਣ ਇਹ ਲੇਡੀ ਡੀਐਸਪੀ ਜਿਹੜੀ ਕਿ ਸਿੱਧੀਆਂ ਗਾਲਾਂ ਕੱਢ ਰਹੀ ਹੈ, ਬਦਮਾਸ਼ੀ ਕਰ ਰਹੀ ਹੈ, ਗੁੰਡਾਗਰਦੀ ਕਰ ਰਹੀ ਹੈ, ਇੱਕ ਔਰਤ ਹੋ ਕੇ ਗੁੰਡਿਆਂ ਤਰ੍ਹਾਂ ਬਿਹੇਵ ਕਰ ਰਹੀ ਹੈ। ਬਹੁਤ ਹੀ ਮੰਦਭਾਗੀ ਖਬਰ ਹੈ, ਜਦਕਿ ਸਲੂਟ ਹੈ ਉਸ ਸਿੱਖ ਸਰਦਾਰ ਨੂੰ, ਉਸ ਦੇ ਸਟੈਮਨੇ ਨੂੰ, ਉਸ ਦੀ ਤਾਕਤ ਨੂੰ, ਜਿਹੜਾ ਕਿ ਸਾਰੀਆਂ ਚੀਜ਼ਾਂ ਨੂੰ ਬਰਦਾਸ਼ਤ ਕਰ ਰਿਹਾ ਹੈ ਤੇ ਉਹ ਦੱਸ ਰਿਹਾ ਵੈ ਆਪਣੀ ਤਰਬੀਅਤ ਦੇ ਬਾਰੇ। ਉਹਦੀ ਤਰਬੀਅਤ ਸ਼ੋ ਹੋ ਰਹੀ ਹੈ ਕਿ ਉਹਦਾ ਕਿਸ ਨਾਲ ਤਾਲੁਕ ਹੈ, ਕਿਸ ਚੰਗੇ ਖਾਨਦਾਨ ਨਾਲ ਤਾਲੁਕ ਹੈ। ਬਾਕੀ ਵੀਰੋ, ਤੁਹਾਡੀ ਕੀ ਰਾਏ ਹੈ ਇਸ ਵੀਡੀਓ ਨੂੰ ਲੈ ਕੇ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ ਤੇ ਇਸ ਵੀਡੀਓ ਨੂੰ ਬਹੁਤਾ ਤੋਂ ਬਹੁਤਾ ਸ਼ੇਅਰ ਕਰੋ ਤਾਂ ਕਿ ਇਸ ਲੇਡੀ ਕਾਂਸਟੇਬਲ ਨੂੰ ਸਖਤ ਤੋਂ ਸਖਤ ਸਜ਼ਾ ਮਿਲ ਸਕੇ। ਆਪਣਾ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾਹ ਹਾਫਿਜ਼।